ਔਰ ਨ ਆਏ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕੀਓ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪਿਓ। ਇਹ ਪੱਧਤ ਤੇ ਮਤ ਚੂਕੇ ਰੇ ਮਨ, ਭੇਦ ਭੇਦ ਨ ਜਾਨ ਬਿਓ। ਪਰਤਛ ਹਿਰਦੇ ਗੁਰੂ ਅਰਜਨ ਕੇ, ਹਰ ਪੂਰਨ ਬ੍ਰਹਮ ਨਿਵਾਸ ਲਿਓ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਗਤ ਦੇ ਵਿੱਚ ਇੱਕ ਐਸੇ ਅਵਤਾਰੀ ਪੁਰਸ਼ ਨੇ ਜਿਨ੍ਹਾਂ ਦੀ ਮਿਸਾਲ ਘੱਟ ਹੀ ਮਿਲਦੀ ਹੈ। ਵੈਸਾਖ ਵਦੀ ਸੱਤ ਸੋਲਾਂ ਸੌ ਵੀਹ ਬਿਕਰਮੀ ਸੰਮਤ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਮਾਤਾ ਭਾਨੀ ਦੀ ਕੁੱਖ ਤੋਂ ਗੋਬਿੰਦਵਾਲ ਸਾਹਿਬ ਦੇ ਵਿੱਚ ਆਪ ਦਾ ਆਗਮਨ ਹੋਇਆ। ਇਹ ਨੂਰਾਨੀ ਜੋਤ ਉਸ ਥਾਂ ਤੇ ਹੀ ਉਜਾਗਰ ਹੋਈ। ਗੋਬਿੰਦਵਾਲ ਦੀ ਧਰਤੀ ਨੂੰ ਇਹ ਮਾਣ ਹਾਸਲ ਹੈ। ਸਹਿਜੇ ਸਹਿਜੇ ਆਪ ਦਾ ਬਚਪਨਾ ਵੀ ਇਸ ਢੰਗ ਨਾਲ ਬਤੀਤ ਹੋ ਰਿਹਾ ਹੈ ਕਿ ਭੱਟਾਂ ਨੂੰ ਕਹਿਣਾ ਪਿਆ ਕਿ ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਇਹ ਗੁਰੂ ਅਰਜਨ ਦੇਵ ਜੀ, ਤੁਸੀਂ ਜਨਮ ਤੋਂ ਹੀ ਬ੍ਰਹਮ ਗਿਆਨੀ ਹੋ, ਜਨਮ ਤੋਂ ਹੀ ਬ੍ਰਹਮਨਿਸ਼ਠ ਹੋ, ਜਨਮ ਤੋਂ ਹੀ ਈਸ਼ਵਰ ਨਾਲ ਜੁੜੇ ਹੋਏ ਹੋ। ਇਸ ਦਾ ਇੱਕ ਇਤਿਹਾਸਕ ਸਬੂਤ ਵੀ ਮਿਲਦਾ ਹੈ ਕਿ ਅਜੇ ਆਪ ਸਿਰਫ ਇੱਕ ਸਾਲ ਦੇ ਸਨ ਤੇ ਆਪ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਚੜ੍ਹਨ ਦੀ ਕੋਸ਼ਿਸ਼ ਪਏ ਕਰਦੇ ਸਨ। ਹੁਣ ਇੱਕ ਸਾਲ ਦੇ ਬਾਲਕ ਦੀ ਕਾਇਆ, ਢਾਈ ਫੁੱਟ ਉੱਚਾ ਸਿੰਘਾਸਣ, ਪੂਰੀ ਕੋਸ਼ਿਸ਼ ਕਰਨ ਲੇਕਿਨ ਸਰੀਰ ਚੜ੍ਹ ਨਾ ਸਕੇ। ਮਾਤਾ ਭਾਨੀ ਜੀ ਭੱਜੇ ਹੋਇਆ ਹੈ, ਇੱਕਦਮ ਆਪ ਨੂੰ ਚੁੱਕਿਆ ਔਰ ਆਖਿਆ, ਲਾਲ ਜੀ, ਇਸ ਗੱਦੀ ਤੇ ਨਹੀਂ ਬੈਠਦਾ, ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਿੰਘਾਸਣ ਹੈ, ਇਸ ਤੇ ਨਹੀਂ ਬੈਠੀਦਾ। ਇਤਨੇ ਚ ਗੁਰੂ ਅਮਰਦਾਸ ਜੀ ਮਹਾਰਾਜ ਆ ਗਏ। ਭਾਨੀ ਦੇ ਹੱਥੋਂ ਬੱਚੇ ਨੂੰ, ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਸਿੰਘਾਸਣ ਤੇ ਬਿਠਾ ਕੇ ਕਹਿਣ ਲੱਗੇ, ਇਹ ਦੋਹਤਾ ਬਾਣੀ ਕਾ ਬਹੁਤਾ, ਇਹ ਤੇ ਬਾਣੀ ਦਾ ਜਹਾਜ਼ ਹੈ, ਤੇ ਜੇ ਇਹੀ ਸਿੰਘਾਸਣ ਤੇ ਨਹੀਂ ਬੈਠੇਗਾ ਤੇ ਫਿਰ ਕੌਣ ਬੈਠੇਗਾ? ਇਹ ਭਵਿਸ਼ਵਾਕ, ਇਹ ਦੂਰ ਦ੍ਰਿਸ਼ਟੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਸਹੀ ਸਾਬਤ ਹੋਈ। ਵਾਕਈ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਬਹੁਤ ਔਰ ਬਾਣੀ ਦੇ ਜਹਾਜ਼ ਜਗਤ ਵਿੱਚ ਕਹਿਲਾਏ।
ਆਪ ਦੀ ਅਜ਼ੀਮ ਦੇਣ ਹਰਿਮੰਦਰ ਤੇ ਫਿਰ ਤਰਨ ਤਾਰਨ ਦਾ ਮਹਾਨ ਤੀਰਥ ਤੇ ਅਸਥਾਨ ਹੈ। ਕਹਿੰਦੇ ਨੇ ਜਦ ਆਪ ਨੇ ਹਰਿਮੰਦਰ ਤਾਮੀਰ ਕਰਾਉਣ ਦੀ ਸੋਚੀ, ਉਸਾਰਨ ਦੀ ਸੋਚੀ, ਤਾਂ ਆਪ ਦੇ ਅੰਦਰ ਖਿਆਲ ਆਇਆ, ਨੀਂਹ ਕਿਸ ਕੋਲੋਂ ਰਖਾਈਏ, ਬੁਨਿਆਦੀ ਪੱਥਰ ਕਿਸ ਕੋਲ ਰਖਾਈਏ? ਆਪ ਨੇ ਇਸ ਦੀ ਨੀਂਹ ਸਾਈਂ ਮੀਆਂ ਮੀਰ ਪਾਸੋਂ ਰਖਾਈ। ਇਸ ਤਰੀਕੇ ਨਾਲ ਵਿਤਕਰਿਆਂ ਤੋਂ ਉੱਚੀ ਦੁਨੀਆ, ਭੇਦਭਾਵ ਤੋਂ ਉੱਚੀ ਦੁਨੀਆ ਦਾ ਸਬੂਤ ਆਪ ਨੇ ਮੁਹੱਈਆ ਕੀਤਾ। ਹਰਿਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਨੇ ਰੱਖੀ, ਜੋ ਸਿੱਖ ਇਤਿਹਾਸ ਦੇ ਵਿੱਚ ਪੂਰਨ ਤੌਰ ਤੇ ਉਜਾਗਰ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਹੋਰ ਅਜ਼ੀਮ ਦੇਣ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੋਥੀਆਂ ਦੇ ਰੂਪ ਦੇ ਸਨ। ਕੁਝ ਪੋਥੀਆਂ ਬਾਬਾ ਮੋਹਨ ਜੀ ਪਾਸ ਸਨ, ਗੋਇੰਦਵਾਲ ਸਾਹਿਬ। ਕਹਿੰਦੇ ਨੇ ਬਾਬਾ ਬੁੱਢਾ ਜੀ ਪੋਥੀਆਂ ਲੈਣ ਲਈ ਗਏ, ਮਾਯੂਸ ਲੋਟੇ। ਭਾਈ ਗੁਰਦਾਸ ਜੀ ਪੋਥੀਆਂ ਲੈਣ ਲਈ ਗਏ, ਮੋਹਨ ਜੀ ਨੇ ਨਹੀਂ ਦਿੱਤੀਆਂ। ਤਾਂ ਨੰਗੀ ਪੈਰੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਚੱਲ ਕੇ ਗਏ। ਉੱਥੇ ਜਿਸ ਢੰਗ ਨਾਲ ਪ੍ਰਭੂ ਮੋਹਨ ਦੀ, ਅਕਾਲ ਪੁਰਖ ਮੋਹਨ ਦੀ ਉਸਤਤੀ ਕੀਤੀ ਤੇ ਆਖਿਆ, ਮੋਹਨ ਤੇਰੇ ਉੱਚੇ ਮੰਦਰ। ਪ੍ਰਭੂ ਦੀ ਇਸ ਉਪਮਾ ਨੂੰ ਮਿੱਠੀ ਆਵਾਜ਼, ਮਿੱਠੀ ਧੁਨੀ ਦੇ ਰਾਹੀਂ ਜਦ ਸੁਣਿਆ, ਸਮਾਧੀ 'ਚ ਬੈਠੇ ਮੋਹਨ ਜੀ ਦੀ ਅੱਖ ਖੁੱਲੀ, ਆਪ ਥੱਲੇ ਆਏ। ਚੌਬਾਰਾ ਮੋਹਨ ਜੀ ਦਾ ਅੱਜ ਵੀ ਇੱਕ ਸੁੰਦਰ ਯਾਦਗਾਰ ਦੀ ਤਰ੍ਹਾਂ ਬਣਿਆ ਹੋਇਆ ਹੈ। ਆਪ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅੰਦਰ ਬਿਠਾਇਆ, ਪੋਥੀਆਂ ਹਵਾਲੇ ਕੀਤੀਆਂ, ਲੇਕਿਨ ਕੁਝ ਬਚਨ ਵੀ ਕਹੇ ਜੋ ਕਵੀ ਸੰਤੋਖ ਸਿੰਘ ਜੀ ਮਹਾਰਾਜ ਨੇ ਇੰਜ ਲਿਖੇ ਨੇ। ਪ੍ਰਥਮ ਹਮਾਰੀ ਵਸਤ ਲਈ ਪਿਤ ਪਾਸ ਤੇ, ਕੁਲ ਭਲਿਅਨ ਕੀ ਹੁਤੀ ਜੋ ਗੁਰਤਾ ਜਾਸ ਤੇ। ਪਹਿਲੇ ਤੇ ਤੁਸੀਂ ਸਾਡੇ ਪਿਤਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਪਾਸੋਂ ਇਹ ਸਿੰਘਾਸਣ ਪ੍ਰਾਪਤ ਕਰ ਲਿਆ, ਤੁਹਾਡੇ ਪਿਤਾ ਨੇ ਪ੍ਰਾਪਤ ਕਰ ਲਿਆ। ਵਸਤੂ ਸਾਡੀ ਸੀ, ਤੁਸੀਂ ਖੋਹ ਲਈ। ਵਸਤੂ ਤੇ ਭਲਿਆਂ ਦੇ ਕੋਲ ਸੀ, ਸੋਢੀਆਂ ਨੇ ਖੋਹ ਲਈ। ਪ੍ਰਥਮ ਹਮਾਰੀ ਵਸਤ ਲਈ ਪਿਤ ਪਾਸ ਤੇ, ਕੁਲ ਭਲਿਅਨ ਕੀ ਹੁਤੀ ਜੋ ਗੁਰਤਾ ਜਾਸ ਤੇ। ਲਾਜ ਨ ਧਾਰੋ ਆਪ ਅਬੈ ਚਲ ਆਇਓ, ਸਭ ਗੁਰੂਅਨ ਕੇ ਸ਼ਬਦ ਲੈਣ ਹਿਤ ਧਾਇਓ। ਤੇ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ? ਗੱਦੀ ਤੇ ਚਲੀ ਗਈ ਸਾਡੇ ਕੋਲੋਂ, ਹੁਣ ਪੋਥੀਆਂ ਲੈਣ ਲਈ ਆ ਗਏ, ਹੁਣ ਸਤਿਗੁਰਾਂ ਦੇ ਬਚਨ ਲੈਣ ਲਈ ਜੋ ਹੈ ਆ ਗਏ।
ਪਰ ਹੱਥ ਜੋੜ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਰਹੇ। ਗੁਰੂ ਅਮਰਦਾਸ ਜੀ ਮਹਾਰਾਜ ਦੀ ਪਾਵਨ ਸੰਤਾਨ ਜਾਣ ਕੇ, ਸਮਾਧੀ ਲੀਨ ਪੁਰਸ਼ ਜਾਣ ਕੇ ਮਨ ਦੇ ਸਤਕਾਰ ਬਣਾਈ ਰੱਖਿਆ। ਨਿੰਦਾ ਉਸਤਤ ਵਿਆਜ ਬਚਨ ਮੋਹਨ ਕਹੇ। ਬਾਬਾ ਮੋਹਨ ਜੀ ਨੇ ਇਹ ਠੀਕ ਹੈ, ਇੰਜ ਲੱਗਦਾ ਹੈ ਜਿਵੇਂ ਨਿੰਦਾ ਕੀਤੀ ਹੈ, ਪਰ ਨਿੰਦਾ 'ਚ ਵੀ ਉਸਤਤੀ ਕਰ ਰਹੇ ਨੇ ਕਿ ਤੁਸੀਂ ਮਹਾਨ ਨਿਕਲੇ, ਸੌਗਾਤ ਸਾਡੇ ਪਿਤਾ ਕੋਲ ਸੀ, ਲੈ ਗਏ ਤੁਸੀਂ, ਅਸੀਂ ਯੋਗ ਨਹੀਂ ਨਿਕਲੇ। ਸਾਡੇ ਕੋਲੇ ਯੋਗਤਾ ਨਹੀਂ ਸੀ ਕਿ ਅਸੀਂ ਪਿਤਾ ਕੋਲੇ ਪ੍ਰਾਪਤ ਕਰਦੇ, ਪਰ ਤੁਸੀਂ ਲੈ ਗਏ, ਤੁਹਾਡੇ ਪਿਤਾ ਲੈ ਗਏ, ਸੌਗਾਤ ਸਾਡੇ ਘਰ ਦੀ ਪੈ ਗਈ ਤੁਹਾਡੀ ਜੋ ਹੈ ਝੋਲੀ 'ਚ। ਇਸ ਤਰ੍ਹਾਂ ਨਿੰਦਾ ਵਿੱਚ ਲਿਪਟੇ ਹੋਏ ਉਸਤਤ ਦੇ ਬਚਨ ਬਾਬਾ ਮੋਹਨ ਜੀ ਨੇ ਕਹੇ। ਇਹਨਾਂ ਪੋਥੀਆਂ ਨੂੰ ਆਪਣੇ ਸਿਰ ਦੇ ਉੱਤੇ ਹੀ ਰੱਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਵਿੱਚ ਆਏ। ਰਾਮਸਰ ਵਿੱਚ ਬੈਠ ਕੇ ਆਪ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਦ ਸੰਪਾਦਨਾ ਆਰੰਭ ਕੀਤੀ, ਆਪ ਬੋਲਦੇ ਗਏ, ਭਾਈ ਗੁਰਦਾਸ ਲਿਖਦੇ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬੀੜ ਦੇ ਪਹਿਲੇ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ, ਲਿਖਾਰੀ ਭਾਈ ਗੁਰਦਾਸ ਜੀ। ਕਹਿੰਦੇ ਜਿਨ੍ਹਾਂ ਦਿਨਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਹੋ ਰਹੀ ਸੀ, ਦੂਰ ਦੂਰ ਤੋਂ ਭਗਤ ਆਪ ਜੀ ਪਾਸ ਆਏ, ਕਿਉਂਕਿ ਦੇਸ਼ ਦੇ ਵਿੱਚ ਇਹ ਆਮ ਚਰਚਿਤ ਹੋ ਗਈ ਸੀ ਗੱਲ ਕਿ ਸਿਰਮੌਰ ਭਗਤ, ਮਹਾਨ ਭਗਤ ਜੋ ਇਸ ਦੇਸ਼ ਦੇ ਵਿੱਚ ਹੋਏ ਨੇ, ਜਿਨ੍ਹਾਂ ਦੇ ਬਚਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਕੱਠੇ ਕੀਤੇ ਸਨ ਪਹਿਲੇ ਪਾਤਸ਼ਾਹ ਜੀ ਨੇ, ਉਹਨਾਂ ਨੂੰ ਉਸ ਮਹਾਨ ਗ੍ਰੰਥ ਦੇ ਵਿੱਚ ਦਰਜ ਕਰ ਰਹੇ ਨੇ ਗੁਰੂ ਨਾਨਕ ਦੀ ਪੰਜਵੀਂ ਆਤਮਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਤਾਂ ਆਪ ਦੇ ਜੋ ਸਮਕਾਲੀ ਸਨ ਭਗਤ ਸੂਰਦਾਸ ਇਤਿਆਦਿਕ, ਕਾਨਾ ਜੀ, ਪੀਲੂ ਜੀ, ਛੱਜੂ ਜੀ ਔਰ ਇਸ ਤਰੀਕੇ ਨਾਲ ਕਵੀ ਜਮਾਲ ਹੁਸੈਨ ਇਤਿਆਦਿਕ, ਇਹ ਵੀ ਆਪਣੇ ਆਪਣੇ ਬਚਨ ਕਲਾਮ ਲੈ ਕੇ ਰਾਮਸਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜੋ ਹੈ ਪਹੁੰਚੇ। ਕਹਿੰਦੇ ਜਦੋਂ ਤਰਤੀਬ ਦੇ ਰਹੇ ਸਨ ਉਦੋਂ ਹੀ ਕਾਨਾ ਜੀ ਦਾ ਆਗਮਨ ਹੋਇਆ ਔਰ ਪੀਲੂ ਜੀ ਦਾ ਔਰ ਜਮਾਲ ਹੁਸੈਨ ਦਾ। ਸਾਹਿਬ ਕਹਿਣ ਲੱਗੇ, ਤੁਸੀਂ ਆਪਣੇ ਬੋਲ ਸੁਣਾਓ, ਅਗਰ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਕਰਨ ਦੇ ਲਾਇਕ ਹੋਏ ਤਾਂ ਅਸੀਂ ਦਰਜ ਕਰਾਂਗੇ। ਤੋ ਕਾਨਾ ਜੀ ਦੇ ਇਹ ਬਚਨ, ਮੈਂ ਉਹੀ ਰੇ, ਮੈਂ ਉਹੀ ਰੇ, ਅਜੇ ਪੂਰੇ ਵਾਕ ਬੋਲ ਨਹੀਂ ਸਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੁੱਪ ਕਰਾ ਦਿੱਤਾ, ਆਖਿਆ ਚੁੱਪ ਰਹਿ।
ਅਸੀਂ ਮੈਂ ਦੇ ਚ ਲੀਨ ਨਹੀਂ ਹੋਣਾ, ਤੂੰ ਦੇ ਚ ਲੀਨ ਹੋਣਾ। ਅਸੀਂ ਮੈਂ ਮਿਟਾਣੀ ਹੈ, ਅਸੀਂ ਉਹ ਸਾਧਨਾ ਕਰਨੀ ਹੈ ਕਿ ਮੈਂ ਮਿਟ ਹੀ ਜਾਏ, ਮੈਂ ਭੁੱਲ ਹੀ ਜਾਏ ਔਰ ਤੂੰ ਪ੍ਰਗਟ ਹੋਵੇਂ, ਤੂੰ ਹੀ ਤੂੰ ਰਹਿ ਜਾਵੇਂ। ਇਸ ਵਾਸਤੇ ਇਹਨਾਂ ਬਚਨਾਂ 'ਚ ਅਹੰਕਾਰ ਦੀ ਬੂ ਆਉਂਦੀ ਹੈ, ਨਿਰੰਕਾਰ ਦੀ ਸੁਗੰਧੀ ਨਹੀਂ। ਕਹਿੰਦੇ ਨੇ ਫਿਰ ਛੱਜੂ ਅੱਗੇ ਆਇਆ, ਉਹ ਕਹਿਣ ਲੱਗਾ, ਕਾਗਜ਼ ਸੰਦੀ ਪੁੱਤਰੀ ਤੋ ਵੀ ਤ੍ਰਿਏ ਨਾ ਨਿਹਾਰ, ਯਹੀ ਮਾਰ ਲੈ ਜਾਵਈ ਯਥਾ ਬਿਲੋਚਨ ਧਾੜ। ਇਸਤਰੀ ਅਗਰ ਕਾਗਜ਼ ਦੀ ਵੀ ਬਣੀ ਹੋਈ ਹੈ, ਉਸ ਦੀ ਕੋਈ ਤਸਵੀਰ ਵੀ ਹੈ ਤਾਂ ਨਹੀਂ ਦੇਖਣੀ ਚਾਹੀਦੀ। ਇਹ ਨਰਕਾਂ ਦੇ ਚ ਲੈ ਜਾਂਦੀ ਹੈ, ਇਹ ਨਰਕ ਦੁਆਰੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਆਪਣੀ ਮਾਂ ਨੂੰ ਵੇਖਦਾ ਹੁੰਦਾ ਹੈ ਕਿ ਨਹੀਂ, ਭੈਣ ਨੂੰ ਵੇਖਦਾ ਹੈ ਕਿ ਨਹੀਂ? ਆਖਰ ਉਹ ਸਰੂਪ ਵੀ ਇਸਤਰੀ ਹੈ, ਤਾਂ ਉਹ ਵੀ ਤੈਨੂੰ ਨਰਕਾਂ 'ਚ ਸੁੱਟੇਗੀ। ਇਹ ਬੋਲ ਵੀ ਸਾਡੀ ਮੱਤ ਤੇ ਪੂਰੇ ਨਹੀਂ ਉਤਰਦੇ, ਰੱਬੀ ਸਿਧਾਂਤ ਤੇ ਪੂਰੇ ਨਹੀਂ ਉਤਰਦੇ। ਤੇ ਕਹਿਣਾ ਪਏਗਾ, ਅਗਰ ਈਸ਼ਵਰ ਨੇ ਇਸਤਰੀ ਨੂੰ ਬਣਾਇਆ ਹੈ ਤਾਂ ਮਨੁੱਖ ਨੂੰ ਨਰਕਾਂ ਵਿੱਚ ਪਾਉਣ ਲਈ ਬਣਾਇਆ ਹੈ, ਤਾਂ ਈਸ਼ਵਰ ਦੋਸ਼ੀ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਭਗਤਾਂ ਦੇ ਕਲਾਮ ਵਾਪਸ ਕੀਤੇ। ਫਿਰ ਇੱਕ ਭਗਤ ਅੱਗੇ ਆਇਆ, ਉਹ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਮਹਾਰਾਜ ਮੇਰੇ ਬੋਲ ਸੁਣੋ। ਸਤਿਗੁਰੂ ਕਹਿਣ ਲੱਗੇ, ਸੁਣਾ। ਚੁੱਪ ਵੇ ਅੜਿਆ ਚੁੱਪ, ਬੋਲਣ ਦੀ ਨਹੀਂ ਜਾ। ਸਾਹਿਬ ਕਹਿਣ ਲੱਗੇ, ਨਹੀਂ, ਚੁੱਪ ਨਹੀਂ ਰਹਿਣਾ, ਜਿੱਥੇ ਲੋੜ ਪਈ ਬੋਲਣਾ ਹੈ, ਜਿੱਥੇ ਲੋੜ ਨਹੀਂ ਖਾਮੋਸ਼ ਰਹਿਣਾ ਹੈ। ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਕੁਛ ਕਹਿਣਾ ਹੈ, ਕੁਛ ਸੁਣਨਾ ਹੈ, ਚੁੱਪ ਨਹੀਂ ਰਹਿਣਾ। ਅਗਰ ਚੁੱਪ ਹੀ ਰਹਿਣਾ ਹੈ ਤਾਂ ਦਰਖਤ ਚੁੱਪ ਨੇ, ਪੱਥਰ ਚੁੱਪ ਨੇ, ਤੇ ਫਿਰ ਪ੍ਰਭੂ ਨੇ ਜ਼ਬਾਨ ਕਿਉਂ ਬਣਾਈ? ਚੁੱਪ ਰਹਿਣ ਲਈ ਨਹੀਂ, ਮੌਨ ਧਾਰਨ ਕਰਨ ਲਈ ਨਹੀਂ, ਬੋਲਣ ਲਈ ਬਣਾਈ ਹੈ। ਔਰ ਉਹ ਬੋਲਣਾ ਹੈ, ਉਹਨਾਂ ਬੋਲਾਂ ਨੂੰ ਪ੍ਰਗਟ ਕਰਨਾ ਹੈ ਜਿਹਨੂੰ ਸੁਣ ਕੇ ਸੰਸਾਰ ਨੂੰ ਸ਼ਾਂਤੀ ਮਿਲੇ, ਆਪਣੇ ਆਪ ਨੂੰ ਚੈਨ ਮਿਲੇ, ਪ੍ਰਭੂ ਦੀ ਪ੍ਰਸੰਨਤਾ ਹਾਸਲ ਹੋਵੇ। ਬੋਲਣਾ ਹੈ, ਚੁੱਪ ਨਹੀਂ ਰਹਿਣਾ। ਕਹਿੰਦੇ ਨੇ ਬਿੰਦਰਾਬਨ ਤੋਂ ਪਹੁੰਚੇ ਭਗਤ ਸੂਰਦਾਸ, ਨੇਤਰਹੀਣ ਸਨ। ਇਹ ਵੀ ਲਾਠੀ ਦੇ ਆਸਰੇ ਤੇ ਖੜੇ ਹੋਏ, ਬਿਰਧ ਸਰੀਰ ਸੀ। ਆਖਣ ਲੱਗੇ, ਹੇ ਗੁਰਦੇਵ ਪਿਤਾ, ਪਰਿਪੂਰਨ ਪ੍ਰਮਾਤਮਾ ਨੇ ਕੁਛ ਮੈਨੂੰ ਵੀ ਸੌਗਾਤ ਦਿੱਤੀ ਹੈ ਔਰ ਮੈਂ ਉਹ ਆਪ ਦੇ ਨਜ਼ਰਾਨੇ ਵਜੋਂ ਭੇਟ ਕਰਨ ਆਇਆ। ਸਾਹਿਬ ਕਹਿਣ ਲੱਗੇ, ਸੁਣਾਓ।
ਇਹ ਭਗਤ ਜਿੱਥੇ ਮਹਾਨ ਕਵੀ ਸਨ, ਉੱਥੇ ਮਹਾਨ ਸੰਗੀਤਕਾਰ ਵੀ ਸਨ। ਦੁਪਹਿਰ ਦਾ ਸਮਾਂ ਸੀ, ਸਾਰੰਗ ਰਾਗ ਦੀ ਧੁਨ ਅਲਾਪੀ ਔਰ ਵਜਦ ਵਿੱਚ ਆ ਕੇ ਇਸ ਪੰਕਤੀ ਦਾ ਗਾਇਨ ਕੀਤਾ, ਛਾੜ ਮਨ ਹਰ ਬੇਮੁਖਨ ਕੋ ਸੰਗ। ਐਸੇ ਮਧੁਰ ਆਵਾਜ਼ ਵਿੱਚ, ਐਸੇ ਸੁਰੀਲੇ ਕੰਠ ਦੇ ਚੋਂ ਔਰ ਐਸੀ ਲੈ ਤਾਰ ਵਿੱਚ ਅਲਾਪ ਹੋਇਆ, ਸੂਰਦਾਸ ਦੀ ਆਪਣੀ ਹੀ ਸਮਾਧੀ ਲੱਗ ਗਈ। ਸੁਣਨ ਵਾਲੇ ਬਿਸਮਾਦ ਹੋਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਪ੍ਰਸੰਨ ਹੋਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਭਗਤ ਸੂਰਦਾਸ ਦੇ ਇਹ ਬੋਲ ਇਤਨੇ ਪਿਆਰੇ ਲੱਗੇ, ਇਤਨੇ ਚੰਗੇ ਲੱਗੇ। ਆਪ ਸੋਚੀ ਪਏ ਨੇ ਕਿ ਸੂਰਦਾਸ ਅੱਗੇ ਵਧੇ, ਪੂਰਾ ਵਾਕ ਸੁਣੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਕਰੀਏ। ਇਤਨੇ ਚ ਲਾਂਗਰੀ ਸਿੰਘ ਆਇਆ, ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਮਹਾਰਾਜ ਲੰਗਰ ਤਿਆਰ ਹੈ, ਪੰਗਤਾਂ ਬਿਰਾਜ ਗਈਆਂ ਨੇ ਔਰ ਆਪ ਦੀ ਉਡੀਕ ਹੈ। ਸਤਿਗੁਰੂ ਦੇਵ ਜੀ ਮਹਾਰਾਜ ਸੋਚਦੇ ਨੇ, ਜਾਈਏ ਤੇ ਭਗਤ ਦੀ ਤੋਹੀਨ ਜੋ ਜੁੜ ਗਿਆ ਪ੍ਰਭੂ ਨਾਲ, ਤੇ ਨਾ ਜਾਈਏ ਤਾਂ ਪੰਗਤਾਂ ਲੱਗ ਚੁੱਕੀਆਂ ਨੇ, ਅੰਨ ਦੀ ਤੋਹੀਨ, ਲੰਗਰ ਦੀ ਤੋਹੀਨ। ਭਗਤ ਦਾ ਵੀ ਸਨਮਾਨ ਰਹਿ ਜਾਏ ਔਰ ਪੰਗਤ ਦੇ ਚ ਵੀ ਜਾ ਬੈਠੀਏ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਗੁਰਦਾਸ ਨੂੰ ਹੁਕਮ ਕੀਤਾ ਕਿ ਆਪ ਇਹਨਾਂ ਦੀ ਇੱਕ ਪੰਕਤੀ ਹੀ ਦਰਜ ਦਰਜ ਕਰ ਦੋ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਇਸ ਭਗਤ ਦੀ ਇੱਕੋ ਹੀ ਪੰਕਤੀ ਹੈ, ਛਾੜ ਮਨ ਹਰ ਬੇਮੁਖਨ ਕੋ ਸੰਗ। ਭਾਈ ਗੁਰਦਾਸ ਜੀ ਨੇ ਇਹ ਪੰਕਤੀ ਦਰਜ ਕਰਕੇ ਕਬੀਰ ਜੀ ਦਾ ਬਾਅਦ ਵਿੱਚ ਇੱਕ ਸ਼ਬਦ ਚੜਾਇਆ ਗਿਆ, ਸਾਰੰਗ ਰਾਗ ਦੀ ਸਮਾਪਤੀ ਹੋਈ ਤਾਂ ਭਾਈ ਗੁਰਦਾਸ ਜੀ ਕਹਿਣ ਲੱਗੇ, ਮਹਾਰਾਜ ਜਗਤ ਨੂੰ ਕਿਸ ਤਰ੍ਹਾਂ ਪਤਾ ਚੱਲੇਗਾ, ਸੰਗਤਾਂ ਨੂੰ ਇਹ ਬੋਧ ਕਿਸ ਤਰ੍ਹਾਂ ਹਾਸਲ ਹੋਵੇਗਾ ਕਿ ਇਹ ਪੰਕਤੀ ਭਗਤ ਸੂਰਦਾਸ ਜੀ ਦੀ ਹੈ? ਸਾਹਿਬ ਕਹਿਣ ਲੱਗੇ, ਇਸ ਦਾ ਸਿਰਲੇਖ ਲਿਖੋ। ਹੁਣ ਪੰਕਤੀ ਲਿਖਵਾਉਣ ਤੋਂ ਬਾਅਦ ਸਿਰਲੇਖ ਲਿਖਵਾਉਂਦੇ ਨੇ, ਉੱਪਰ ਲਿਖੋ ਸਾਰੰਗ ਮਹੱਲਾ ਪੰਜਵਾਂ ਸੂਰਦਾਸ। ਸਾਹਿਬ ਕਹਿਣ ਲੱਗੇ, ਸ਼ਬਦ ਅਸੀਂ ਉਚਾਰਨ ਕਰਦੇ ਹਾਂ ਔਰ ਸ਼ਬਦ ਸੂਰਦਾਸ ਨੂੰ ਭੇਟ ਕਰਦੇ ਹਾਂ, ਉਸ ਦੇ ਨਾਮ ਤੇ ਉਚਾਰਨ ਕਰਦੇ ਹਾਂ ਤਾਂ ਕਿ ਉਸ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਹੋ ਜਾਏ। ਗੁਰੂ ਅਰਜਨ ਦੇਵ ਜੀ ਦੀ ਸੋਚਣੀ, ਸੂਰਦਾਸ ਨੂੰ ਅਮਰ ਕਰਨ ਦਾ ਜਜ਼ਬਾ।
ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੈ, ਲੇਕਿਨ ਉਸ ਦੇ ਵਿੱਚ ਨਾਨਕ ਸ਼ਬਦ ਨਹੀਂ ਹੈ, ਸੂਰਦਾਸ ਹੈ। ਸੂਰਦਾਸ ਦੀ ਉੱਪਰ ਇੱਕ ਪੰਕਤੀ ਹੈ, ਇਹ ਜਗਤ ਨੂੰ ਪਤਾ ਚਲੇ ਕਿ ਇਹ ਇੱਕ ਪੰਕਤੀ ਸੂਰਦਾਸ ਦੀ ਹੈ। ਥੱਲੇ ਦਾ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੂਰਦਾਸ ਨੂੰ ਭੇਟ ਕੀਤਾ ਹੈ, ਤੋ ਸਿਰਲੇਖ ਇਹ ਲਿਖਵਾਇਆ, ਸਾਰੰਗ ਮੱਲਾ ਪੰਜਵਾਂ ਸੂਰਦਾਸ। ਥੱਲੇ ਜੋ ਪਾਵਨ ਵਾਕ ਹੈ ਉਹ ਇੰਜ ਹੈ, ਹਰ ਕੇ ਸੰਗ ਬਸੇ ਹਰ ਲੋਕ, ਤਨ ਮਨ ਅਰਪ ਸਰਬਸ ਸਭ ਅਰਪਿਓ, ਆਨੰਦ ਸਹਿਜ ਧੁਨ ਜੋਕ। ਸ਼ਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸਟੀ ਤਨ ਜੋਕ, ਸੂਰਦਾਸ ਮਨ ਪ੍ਰਭ ਹਥ ਲੀਨੋ, ਦੀਨੋ ਇਹੋ ਪਰਲੋਕ। ਸੂਰਦਾਸ ਦੇ ਮਨ ਨੂੰ ਪ੍ਰਭੂ ਨੇ ਆਪਣੇ ਹੱਥਾਂ 'ਚ ਲਿਆ ਔਰ ਪਰਲੋਕ ਦੇ ਸੁੱਖ ਇਸ ਲੋਕ ਦੇ 'ਚ ਦੇ ਦਿੱਤੇ ਨੇ। ਐਸਾ ਕਿਉਂ? ਸੂਰਦਾਸ ਦੀ ਸਮਝ ਦੇ ਵਿੱਚ ਇੱਕ ਗੱਲ ਆ ਗਈ ਹੈ ਕਿ ਸ਼ਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸਟੀ ਤਨ ਜੋਕ। ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਵਸਤੂ ਦੀ ਵਾਸਨਾ ਕਰਨੀ, ਇਹ ਤੇ ਇੰਜ ਹੈ ਜਿਵੇਂ ਜੋਂਕ ਕੋੜੀ ਦਾ ਖੂਨ ਪੀਂਦੀ ਏ ਮਿੱਠਾ ਜਾਣ ਕੇ, ਤੇ ਬਾਅਦ ਵਿੱਚ ਤੜਪ ਤੜਪ ਕੇ ਆਪਣੇ ਪ੍ਰਾਣ ਗਵਾ ਬੈਠਦੀ ਏ, ਆਪਣੀ ਜਾਨ ਦੇ ਦਿੰਦੀ ਏ। ਇਸ ਤਰ੍ਹਾਂ ਭੱਟਾਂ ਦੇ ਸੋਈਏ, ਕਬੀਰ ਫਰੀਦ ਦੇ ਸ਼ਲੋਕ, ਤੇ ਫਿਰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕਰਕੇ ਆਪ ਨੇ ਪ੍ਰਕਾਸ਼ ਕਰਵਾਇਆ ਹਰਿਮੰਦਰ ਸਾਹਿਬ ਦੇ ਵਿੱਚ। ਹੁਕਮਨਾਮਾ ਬਾਬੇ ਬੁੱਢੇ ਜੀ ਨੇ ਲਿਆ, ਆਪ ਨੇ ਸਰਵਣ ਕੀਤਾ ਔਰ ਉੱਥੇ ਸਾਰੀ ਸੰਗਤ ਨੂੰ ਜੋ ਆਪ ਨੇ ਤਾਕੀਦ ਕੀਤੀ ਉਹ ਇਹ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭਨਾ ਦਰਸੈ ਹੈ। ਮੇਰਾ ਜਿਹੜਾ ਸਰੀਰ ਹੈ ਇਹਦੇ ਦਰਸ਼ਨ ਸਾਰੀ ਥਾਵਾਂ ਤੇ ਨਹੀਂ ਹੋ ਸਕਦੇ, ਮੇਰੀ ਕਾਇਆ ਵਿਆਪਕ ਨਹੀਂ ਹੈ। ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਉੱਤਮ ਹੈ ਸਭ ਕਾਲ ਰਹੇ ਹੈ। ਗੁਰੂ ਦਾ ਹਿਰਦਾ, ਗੁਰੂ ਦੀ ਆਤਮਾ, ਗੁਰੂ ਗ੍ਰੰਥ ਨੂੰ ਜਾਣਨਾ, ਇਹ ਹਰ ਵਕਤ ਮੌਜੂਦ ਨੇ ਔਰ ਹਰ ਥਾਂ ਤੇ ਮੌਜੂਦ ਨੇ। ਸ਼ਬਦ ਬਿਲਕੁਲ ਨਾਲ ਰਹਿ ਸਕਦਾ ਹੈ ਮਨੁੱਖ ਦੇ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਤੋ ਆਪ ਕਹਿੰਦੇ ਨੇ ਮੇਰੇ ਸਰੂਪ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦਾਇਬ ਤੈ। ਮੇਰੇ ਤੋਂ ਵੱਡਾ ਕਰਕੇ ਜਾਣਨਾ, ਕਿਉਂਕਿ ਮੈਂ ਆਪ ਉਪਾਸ਼ਕ ਹਾਂ, ਮੈਂ ਆਪ ਸ਼ਬਦ ਗੁਰੂ ਨੂੰ ਮੱਥਾ ਟੇਕਦਾ। ਇਹ ਪ੍ਰਭੂ ਦੇ ਬੋਲ ਨੇ, ਪ੍ਰਮਾਤਮਾ ਦੇ ਬੋਲ ਨੇ, ਨਾਜ਼ਲ ਹੋਏ ਨੇ, ਉਤਰੇ ਨੇ। ਇਸ ਤਰੀਕੇ ਦੇ ਨਾਲ ਹਰਿਮੰਦਰ ਸਾਹਿਬ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆਪ ਨੇ ਪ੍ਰਕਾਸ਼ ਕਰਵਾਇਆ। ਪ੍ਰਿਥੀ ਚੰਦ ਮਨ ਵਿੱਚ ਆਪਣੀ ਈਰਖਾ ਵਧਾਈ ਜਾ ਰਿਹਾ ਸੀ। ਕਹਿੰਦੇ ਨੇ ਚਾਰੋਂ ਪਾਸੇ ਮਸੰਦਾਂ ਦੀ ਆਮਦ ਵੀ ਰੋਕ ਦਿੱਤੀ, ਸੰਗਤਾਂ ਦੀ ਆਮਦ ਵੀ ਉਸਨੇ ਜਬਰਨ ਰੋਕੀ, ਔਰ ਇਸ ਤੋਂ ਇਲਾਵਾ ਸੁਲੀ ਖਾਨ ਨੂੰ ਵੀ ਉਕਸਾਇਆ।
ਹਾਲਾਤ ਐਸੇ ਵੀ ਬਣੇ ਕਿ ਲੰਗਰ ਇੱਕ ਦਿਨ ਬਿਲਕੁਲ ਮਸਤਾਨਾ ਹੋ ਗਿਆ ਔਰ ਕਰਮੋ ਜੋ ਪ੍ਰਿਥੀ ਚੰਦ ਦੀ ਵਹੁਟੀ ਸੀ, ਕਹਿਣ ਲੱਗੀ ਕੋਈ ਗੱਲ ਨਹੀਂ ਹੈ ਤੇ ਬੇਔਲਾਦਾ ਗੁਰੂ ਅਰਜਨ, ਇਹ ਸਾਰੀ ਸੰਪਤੀ ਸਾਡੀ ਹੈ, ਇਹ ਸਾਰਾ ਧਨ ਮਾਨ ਪ੍ਰਤਿਸ਼ਠਾ ਸਾਡੀ ਹੈ, ਇਹ ਹੈ ਤੇ ਬੇਔਲਾਦਾ। ਕਹਿੰਦੇ ਨੇ ਇਹ ਬੋਲ ਜਗਤ ਮਾਤਾ ਗੰਗਾ ਨੂੰ ਚੁਭੇ, ਜੋ ਆਪ ਦੀ ਸੁਪਤਨੀ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ। ਇਸ ਤਰ੍ਹਾਂ ਦੇ ਬੋਲ। ਫਿਰ ਪ੍ਰਿਥੀ ਚੰਦ ਦਾ ਇਹ ਈਰਸ਼ਾਲੂ ਸੁਭਾਅ, ਕਹਿੰਦੇ ਨੇ ਮਸੰਦਾਂ ਦੇ ਰਾਹੀਂ ਧਨ ਲੁੱਟ ਲਿਆ, ਅੰਨ ਲੁੱਟ ਲਿਆ, ਵਸਤਰ ਲੁੱਟ ਲਏ, ਸਾਜ਼ੋ ਸਮਗਰੀ ਲੁੱਟ ਲਈ ਔਰ ਚਾਰੋਂ ਪਾਸੇ ਪਹਿਰਾ ਬਿਠਵਾ ਦਿੱਤਾ, ਕੋਈ ਪਹੁੰਚੇ ਨਾ। ਹਾਲਾਤ ਐਸੇ ਬਣੇ ਅੱਜ ਦੁਪਹਿਰ ਦਾ ਲੰਗਰ ਤਿਆਰ ਹੀ ਨਹੀਂ ਹੋਇਆ। ਜਗਤ ਮਾਤਾ ਗੰਗਾ ਆਪ ਦੀ ਸੁਪਤਨੀ ਨੇ ਸੋਚਿਆ ਗੁਰਦੇਵ ਲਈ ਤੇ ਕੁਝ ਭੋਜਨ ਤਿਆਰ ਕਰਾਂ। ਤੋ ਆਪਨੇ ਘਰ ਟਟੋਲਿਆ, ਦੇਖਿਆ ਇੱਕ ਮਿੱਟੀ ਦੇ ਭਾਂਡੇ ਵਿੱਚ ਥੋੜਾ ਜਿਹਾ ਬੇਸਨ ਪਿਆ ਸੀ। ਆਪ ਨੇ ਉਸ ਦੇ ਦੋ ਪ੍ਰਸ਼ਾਦੇ ਤਿਆਰ ਕੀਤੇ, ਸਤਿਗੁਰਾਂ ਦੇ ਅੱਗੋਂ ਰੱਖੇ ਤੇ ਅੱਗੋਂ ਰੱਖਦਿਆਂ ਸਾਰ ਰੋ ਪਈਆਂ ਜ਼ਾਰੋ ਜ਼ਾਰ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉੱਥੇ ਬੋਲ ਉਚਾਰਨ ਕੀਤੇ ਨੇ, ਰੂਖੋ ਭੋਜਨ ਭੂਮ ਸੈਨ ਸਖੀ ਪ੍ਰੇ ਸੰਗ ਸੂਖ ਬਿਹਾਤ। ਐ ਸਖੀ, ਰੁੱਖਾ ਭੋਜਨ ਹੈ, ਧਰਤੀ ਤੇ ਸੋਣਾ ਹੈ, ਪਰ ਤੂੰ ਰੋ ਨਾ। ਪ੍ਰਿਥੀ ਚੰਦ ਅੰਨ ਲੁੱਟ ਕੇ ਲੈ ਗਿਆ ਹੈ, ਧਨ ਲੁੱਟ ਕੇ ਲੈ ਗਿਆ ਹੈ, ਬਸਤਰ ਲੁੱਟ ਕੇ ਲੈ ਗਿਆ ਹੈ, ਪਰ ਇਹਨਾਂ ਨਿਆਮਤਾਂ ਦੇ ਦੇਣ ਵਾਲਾ ਜੋ ਦਾਤਾ ਹੈ ਉਹ ਤੇ ਮੇਰੇ ਹਿਰਦੇ 'ਚ ਬੈਠਾ ਹੈ, ਉਸ ਨੂੰ ਲੁੱਟ ਕੇ ਤੇ ਨਹੀਂ ਲੈ ਗਿਆ। ਸਾਗਰ ਮੇਰੇ ਕੋਲ ਹੈ, ਸੂਰਜ ਮੇਰੇ ਕੋਲ ਹੈ, ਮਹਾਸ਼ਕਤੀ ਮੇਰੇ ਕੋਲ ਹੈ, ਪ੍ਰਭੂ ਮੇਰੇ ਕੋਲ ਹੈ। ਉਹਨੇ ਜ਼ਮੀਨ ਦੇ ਉੱਤੇ ਹੀ ਆਨੰਦ ਬਣਾ ਦਿੱਤਾ ਹੈ ਔਰ ਉਸਨੇ ਰੁੱਖੇ ਭੋਜਨ ਦੇ ਵਿੱਚ ਵੀ ਸਵਾਦ ਬਣਾ ਦਿੱਤਾ ਹੈ, ਰਸ ਬਣਾ ਦਿੱਤਾ ਹੈ। ਇਸ ਤਰ੍ਹਾਂ ਸਬਰ ਸ਼ਾਂਤੀ ਦੇ ਨਮੂਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਕਹਿੰਦੇ ਨੇ ਰਾਜ ਸਤਾ ਆਪ ਤੋਂ ਪਰੇਸ਼ਾਨ ਸੀ। ਉਸ ਦੇ ਕੁਝ ਕਾਰਨ ਜਿੱਥੇ ਦੇਸ਼ ਦੇ ਕੋਣੇ-ਕੋਣੇ ਤੋਂ ਸੰਗਤਾਂ ਆਪ ਦੇ ਦਰਸ਼ਨਾਂ ਲਈ ਆਉਂਦੀਆਂ ਸਨ, ਉੱਥੇ ਮੁਸਲਿਮ ਪੀਰ ਫਕੀਰ ਵੀ ਆਪ ਦੀ ਚਰਨ ਛੋਹ ਪ੍ਰਾਪਤ ਕਰਨ ਲਈ ਆਪ ਦੇ ਆਲੇ ਦੁਆਲੇ ਪਰਿਕਰਮਾ ਕਰਦੇ ਸਨ। ਸਾਈਂ ਮੀਆਂ ਮੀਰ ਵੀ ਆਪ ਦੇ ਮੁਰੀਦਾਂ ਦੇ ਚੋਂ ਇੱਕ ਮੁਰੀਦ ਸੀ। ਜਮਾਲ ਹੁਸੈਨ ਵੀ ਆਪ ਦੇ ਸਿੱਖਾਂ ਦੇ ਚੋਂ ਇੱਕ ਸਿੱਖ ਸੀ।
ਵਕਤ ਦੀ ਹਕੂਮਤ ਨੂੰ ਇਹ ਗੱਲ ਚੁੱਭੀ, ਸਾਡੇ ਰਸਤੇ ਦਾ ਇੱਕ ਰੋੜਾ ਹੈ ਔਰ ਇਸ ਦਾ ਸੱਤ, ਇਸ ਦੀ ਤਪੱਸਿਆ, ਇਸ ਦਾ ਗਿਆਨ ਇਤਨਾ ਉਜਾਗਰ ਹੋ ਰਿਹਾ ਹੈ ਕਿ ਸਾਰੇ ਦੇਸ਼ ਨੂੰ ਪ੍ਰਭਾਵਿਤ ਕਰ ਰਿਹਾ ਹੈ। ਸਾਡੀ ਸਤਾ ਲਈ ਕਿਧਰੇ ਖਤਰਾ ਨਾ ਹੋ ਜਾਏ। ਦੂਸਰੇ ਪਾਸੇ ਸੁਲੀ ਖਾਨ ਦੇ ਕੰਨ ਭਰਦਾ ਰਿਹਾ ਪ੍ਰਿਥੀ ਚੰਦ, ਮੌਲਵੀ ਕੰਨ ਭਰਦੇ ਰਹੇ ਜਹਾਂਗੀਰ ਦੇ। ਸੁਲਹੀ ਖਾਂ ਆਪਣੇ ਪੂਰੇ ਲਾਓ ਲਸ਼ਕਰ ਸਮੇਤ ਅੰਮ੍ਰਿਤਸਰ ਤੇ ਹਮਲਾ ਆਵਰ ਹੋਇਆ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਗਤਾਂ ਨੂੰ ਇਕੱਤਰਿਤ ਕੀਤਾ ਔਰ ਪਤਵੰਤੇ ਸੱਜਣਾ ਦੀ ਰਾਏ ਲੈਣੀ ਚਾਹੀ। ਪਹਿਲਾ ਮਤਾ ਇਹ ਪਕਾਇਆ ਗਿਆ, ਪ੍ਰਥਮੇ ਮਤਾ ਜੇ ਪੱਤਰੀ ਚਲਾਓ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਹੈ। ਚਿੱਠੀ ਭੇਜੋ। ਪਾਤਸ਼ਾਹ ਨੇ ਕਿਹਾ ਨਹੀਂ। ਦੁਤੀਏ ਮਤਾ ਦੋਏ ਮਾਨੁਖ ਪੁਛਾਓ, ਦੋ ਬੰਦੇ ਭੇਜੀਏ, ਉਹ ਸੁਲੀ ਖਾਨ ਨੂੰ ਸਮਝਾਣ। ਸਾਹਿਬ ਕਹਿਣ ਲੱਗੇ ਨਹੀਂ। ਤੀਤੀਏ ਮਤਾ ਕਿਛ ਕਰੋ ਉਪਾਇਆ, ਫਿਰ ਮਹਾਰਾਜ ਅਸੀਂ ਖੁਦ ਲੜਾਈ ਲਈ ਤਿਆਰ ਹੋਈਏ, ਸ਼ਸਤਰ ਤਿਆਰ ਕਰੀਏ, ਬਸਤਰ ਤਿਆਰ ਕਰੀਏ, ਖੁਦ ਲੜੀਏ। ਨਹੀਂ, ਇਸ ਮਤੇ ਨੂੰ ਵੀ ਸਤਿਗੁਰਾਂ ਨੇ ਰੱਦ ਕਰ ਦਿੱਤਾ। ਤਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਹੇ ਈਸ਼ਵਰ, ਬਸ ਤੂੰ ਹੀ ਮਦਦਗਾਰ ਹੈ, ਮੈਂ ਸਭ ਕੁਝ ਤੇਰੇ ਹਵਾਲੇ ਕੀਤਾ ਹੈ। ਰਸਤੇ ਵਿੱਚ ਘੋੜਾ ਐਸਾ ਮਛਰਿਆ, ਲਗਾਮ ਟੁੱਟੀ ਔਰ ਇਹ ਘੋੜਾ ਭੱਜ ਪਿਆ ਭੱਠੇ ਦੀ ਤਰਫ, ਜਿੱਥੇ ਅੱਗ ਲੱਗੀ ਹੋਈ ਸੀ, ਇੱਟਾਂ ਪੱਕ ਰਹੀਆਂ ਸਨ, ਉਸੇ ਭੱਠੇ 'ਚ ਇਹ ਘੋੜਾ ਗਿਰ ਗਿਆ ਔਰ ਸੁਲਹੀ ਖਾਂ ਗਿਰ ਗਿਆ। ਇਸ ਤਰ੍ਹਾਂ ਉਹ ਜ਼ਿੰਦਾ ਹੀ ਜਲ ਕੇ ਖਾਕ ਹੋ ਗਿਆ। ਅੰਮ੍ਰਿਤਸਰ ਨੂੰ ਖਾਕ ਕਰਦਿਆਂ ਕਰਦਿਆਂ ਖੁਦ ਹੀ ਖਾਕ ਹੋ ਗਿਆ, ਖੁਦ ਹੀ ਮਿੱਟੀ ਹੋ ਗਿਆ। ਸਤਾ ਦਾ ਮੁਖੀ ਜਹਾਂਗੀਰ, ਉਸਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸੱਦਾ ਭੇਜਿਆ ਔਰ ਆਖਿਆ, ਇਸਲਾਮ ਸੰਬੰਧੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੁਝ ਵਾਕ ਨੇ, ਇਹਨਾਂ ਨੂੰ ਕੱਢ ਦਿਓ। ਤਾਂ ਪਹਿਲੇ ਆਪ ਨੇ ਭਾਈ ਗੁਰਦਾਸ ਜੀ ਨੂੰ ਭੇਜਿਆ ਔਰ ਜਿਸ ਦਿਨ ਹੁਕਮਨਾਮਾ ਲਿਆ ਗਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜੋ ਜਹਾਂਗੀਰ ਨੇ ਸੁਣਿਆ, ਉਹ ਤੇ ਇਹ ਸੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇਹਨਾਂ ਬਚਨਾਂ ਨੂੰ ਸੁਣ ਕੇ ਜਹਾਂਗੀਰ ਚਾਹੇ ਪ੍ਰਭਾਵਿਤ ਹੋਇਆ ਹੈ, ਲੇਕਿਨ ਰਾਜਨੀਤਿਕ ਸੀ। ਸੱਤ ਦਾ ਇਤਨਾ ਪ੍ਰਤਾਪ ਵਧਦਿਆਂ ਹੋਇਆ ਵੇਖ ਕੇ ਉਸ ਨੂੰ ਔਖਿਆਈ ਸੀ। ਮੁਰਤਜ਼ਾ ਖਾਨ ਦੇ ਹਵਾਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਰ ਦਿੱਤਾ।
ਹਵੇਲੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੰਦ ਕਰ ਦਿੱਤਾ ਗਿਆ ਔਰ ਖੁੱਲੀਆਂ ਸਜ਼ਾਵਾਂ ਦੇਣ ਦੀ ਛੋਟ ਦੇ ਦਿੱਤੀ ਗਈ। ਚੰਦੂ ਨੇ ਵੀ ਆਪਣੇ ਅੰਦਰ ਜੋ ਬਦਲੇ ਦੀ ਭਾਵਨਾ ਸੀ ਉਸ ਨੂੰ ਉਜਾਗਰ ਕੀਤਾ, ਕਿਉਂਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਲਈ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਤਰ੍ਹਾਂ ਪਹਿਲੇ ਆਪ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਫਿਰ ਉਬਲਦੀ ਦੇਗ ਵਿੱਚ ਉਬਾਲਿਆ ਗਿਆ, ਫਿਰ ਜਿਸਮਾਂ ਦੇ ਇਹ ਜਿਹੜੇ ਛਾਲੇ ਨੇ ਇਹਨਾਂ ਦੇ ਉੱਤੇ ਠੰਡਾ ਪਾਣੀ ਪਾਉਣ ਲਈ ਰਾਵੀ ਦੇ ਵਿੱਚ ਖੜੇ ਕਰਨ ਦਾ ਸੋਚਿਆ ਹੀ ਗਿਆ। ਸਾਈਂ ਮੀਆਂ ਮੀਰ ਦੀ ਆਮਦ ਹੋਈ, ਆਪ ਨੇ ਇਹ ਹਾਲਤ ਵੇਖੀ, ਰੋ ਪਏ। ਉਸ ਵਕਤ ਸਾਹਿਬ ਕਹਿਣ ਲੱਗੇ, ਸੁਣ ਕਿਹਾ ਸਤਿਗੁਰ ਨੇ ਮੀਆਂ, ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਗਿਆ, ਮਨ ਸ਼ਾਂਤ ਹੈ ਹਰੀ ਨਾਮ ਸੇ। ਆਪ ਰਾਵੀ ਦੇ ਕੰਢੇ ਤੇ ਪਹੁੰਚੇ, ਗਹਿਰੇ ਪਾਣੀ ਵਿੱਚ ਆਪ ਨੂੰ ਲੈ ਗਏ। ਦੋਖੀਆਂ ਦਾ ਤੇ ਖਿਆਲ ਸੀ ਕਿ ਜਲੇ ਹੋਏ ਪਿੰਡੇ ਨਾਲ ਜੈਸੇ ਠੰਡਾ ਪਾਣੀ ਛੂਏਗਾ ਤੜਪਣਾ ਜ਼ਿਆਦਾ ਹੋਵੇਗੀ, ਤਕਲੀਫ ਜ਼ਿਆਦਾ ਹੋਵੇਗੀ, ਪਰ ਉੱਥੇ ਵੀ ਹੱਥ ਜੋੜ ਕੇ ਜੋ ਸਾਹਿਬ ਕਹਿੰਦੇ ਨੇ, ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਜੀਤ। ਹੇ ਪ੍ਰਭੂ, ਲੱਖ ਲੱਖ ਤੇਰਾ ਸ਼ੁਕਰ ਹੈ, ਜਨਮ ਤੋਂ ਲੈ ਕੇ ਅੰਤ ਤੱਕ ਤੇਰੀ ਪ੍ਰੀਤੀ ਨਿਭ ਗਈ, ਤੇਰੀ ਰਜ਼ਾ ਦੇ ਚ ਰਹਿ, ਤੇਰੇ ਭਾਣੇ ਚ ਰਹਿ। ਆ ਗਿਆ ਮੈਂ ਸੂਖ, ਆ ਗਿਆ ਮੈਂ ਭੂਖ, ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਜਨਮ ਤੋਂ ਲੈ ਕੇ ਅੰਤ ਤੱਕ ਪ੍ਰਭੂ ਮੈਂ ਤੇਰੇ ਹੁਕਮ ਨੂੰ ਮੰਨਿਆ, ਤੇਰੇ ਹੁਕਮ ਵਿੱਚ ਜੀਵਿਆ, ਔਰ ਅੱਜ ਅੰਤਮ ਸਮੇਂ ਵੀ ਤੇਰਾ ਹੁਕਮ ਮੈਨੂੰ ਮਿੱਠਾ ਲੱਗ ਰਿਹਾ ਹੈ। ਇਸ ਵਾਸਤੇ ਲੱਖ ਲੱਖ ਤੇਰਾ ਧੰਨਵਾਦ, ਸ਼ੁਕਰਾਨਾ। ਭੱਟਾਂ ਨੇ ਉਪਮਾ ਵਜੋਂ ਇਹ ਵਾਕ ਉਚਾਰਨ ਕੀਤਾ ਹੈ, ਜਬ ਲੋ ਨਹੀਂ ਭਾਗ ਲਿਲਾਰ ਉਦੇ, ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬ ਹੋਂ ਮਿਟ ਹੈ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹੀਂ ਆਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹੀਂ ਆਇਓ। ਇਸ ਤਰੀਕੇ ਨਾਲ ਜੇਠ ਸਿੱਧੀ ਚੌਥ ਨੂੰ ਸਾਹਿਬਾਂ ਦਾ ਤਨ ਪਾਣੀ ਦੇ ਵਿੱਚ ਪਾਣੀ ਹੋਇਆ ਔਰ ਆਪ ਦਾ ਮਨ ਔਰ ਆਪ ਦੀ ਆਤਮਾ, ਆਪ ਦੀ ਜੋਤ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਅੰਦਰ ਪ੍ਰਵੇਸ਼ ਕਰ ਗਈ। ਇਹ ਸ਼ਹੀਦੀ ਸਾਕਾ ਜੇਠ ਸੁਦੀ ਚੌਥ ਨੂੰ ਜੋ ਵਾਪਰਿਆ, ਉਸ ਤੋਂ ਬਾਅਦ ਸਿੱਖ ਜਗਤ ਦੇ ਵਿੱਚ, ਗੁਰੂ ਘਰ ਦੇ ਵਿੱਚ ਸ਼ਹੀਦੀ ਦੀ ਇੱਕ ਸ਼ੰਖਲਾ ਚਲੀ। ਆਪ ਨੂੰ ਸ਼ਹੀਦਾਂ ਦਾ ਸਿਰਤਾਜ ਕਹਿੰਦੇ ਨੇ, ਸਿਰਮੌਰ ਕਹਿੰਦੇ ਨੇ। ਸ਼ਾਂਤੀ ਦੀ ਆਪ ਮੂਰਤੀ, ਸਬਰ ਦਾ ਆਪ ਮੁਜੱਸਮਾ, ਗਿਆਨ ਦੇ ਆਪ ਸਾਗਰ, ਸੇਵਾ ਦੀ ਮੂਰਤੀ, ਸੇਵਾ ਸਿਮਰਨ ਦੀ ਦਾਤ ਵੰਡਦਿਆਂ ਵੰਡਦਿਆਂ, ਸ਼ੁਕਰਾਨਾ ਕਰਦਿਆਂ ਕਰਦਿਆਂ ਜੇਠ ਸੁਦੀ ਚੌਥ ਨੂੰ ਆਪ ਇਸ ਢੰਗ ਦੇ ਨਾਲ ਸ਼ਹੀਦੀ ਸਾਕੇ ਦੁਆਰਾ ਪ੍ਰਭੂ ਵਿੱਚ ਲੀਨ ਹੋਏ ਔਰ ਆਪਣੀ ਆਤਮਾ ਨੂੰ ਅਸਥਾਈ ਰੂਪ ਦੇ ਵਿੱਚ ਅਕਾਲ ਪੁਰਖ ਦੇ ਵਿੱਚ ਬਿਰਾਜਮਾਨ ਕੀਤਾ।